ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਭੈਣ ਮਨਪ੍ਰੀਤ ਕੌਰ ਆਮ ਆਦਮੀ ਪਾਰਟੀ ਦੇ ਹਲਕਾ ਬਸੀ ਪਠਾਣਾਂ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਘਰ ਪਿੰਡ ਬਹਾਦਰਗੜ੍ਹ ਵਿਖੇ ਪਹੁੰਚੇ। ਇਸ ਮੌਕੇ ਗੱਲਬਾਤ ਕਰਦੇ ਹੋਏ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕੀ ਕਿਹਾ, ਆਓ ਸੁਣਦੇ ਹਾਂ।
ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਤੇ ਬਹੁਤ ਧੰਨਵਾਦ ਹੈ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ। ਅੱਜ ਬੜੀ ਖੁਸ਼ੀ ਹੋਈ, ਇੱਕ ਵਰਕਰਾਂ ਦੀ ਮੀਟਿੰਗ ਹੋਈ ਪਿੰਡ, ਸਾਰੇ ਸਾਥੀ ਘਰੇ ਆਏ ਸੀਗੇ ਤੇ ਆਪਣਾ ਹੀ ਸਾਰਿਆਂ ਦਾ ਘਰ ਆ। ਤੇ ਇਸ ਤੋਂ ਵੱਧ ਸਾਨੂੰ ਖੁਸ਼ੀ ਹੋਈ ਹੈ ਕਿ ਸਾਡੇ ਵੱਡੇ ਭੈਣ ਜੀ ਮਨਪ੍ਰੀਤ ਕੌਰ ਜੀ, CM ਸਾਹਿਬ ਦੇ ਭੈਣ ਜੀ ਨੇ, ਉਹ ਘਰੇ ਆਏ ਸੀਗੇ ਤੇ ਅਸੀਂ ਬਹੁਤ ਦੇਰ ਦੀ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਜ਼ਰੂਰ ਕਿਤੇ ਆਉਂਦੇ ਜਾਂਦੇ ਆ ਕੇ ਜਾਇਓ ਤੇ ਗਰੀਬ ਦੇ ਘਰ ਚਰਨ ਪਾਇਓ ਤੇ ਉਹਨਾਂ ਦਾ ਬਹੁਤ ਧੰਨਵਾਦ, ਅੱਜ ਆਏ ਸੀਗੇ। ਇਹ ਕੋਈ ਪੋਲੀਟੀਕਲ ਮੀਟਿੰਗ ਨਹੀਂ ਸੀ, ਵੈਸੇ ਫਾਰਮਲ ਨਹੀਂ ਇਹਨੂੰ ਆਪਾਂ ਮੰਨ ਸਕਦੇ, ਕੈਜ਼ੂਅਲ ਜਿਹਾ, ਕਿਉਂਕਿ ਉਹਨਾਂ ਦਾ ਹਮੇਸ਼ਾ ਰਹਿੰਦਾ ਕਿ ਕਿਸੇ ਨਾ ਕਿਸੇ ਵਿਧਾਇਕ ਦੇ, ਕਿਸੇ ਸਾਥੀ ਦੇ ਘਰ ਉਹ ਜ਼ਰੂਰ ਜਾਂਦੇ ਨੇ ਤੇ ਇਹਨੂੰ ਕਹਿੰਦੇ ਆ ਬਦਲਾਅ। ਪਹਿਲਾਂ ਤੁਸੀਂ ਮੁੱਖ ਮੰਤਰੀ ਦੇ ਪਰਿਵਾਰਾਂ ਨੂੰ ਦੇਖਦੇ ਵੀ ਨਹੀਂ ਸੀ ਤੇ ਸੋਚਿਆ ਵੀ ਨਹੀਂ ਸੀ ਕਦੇ ਇੱਦਾਂ ਹੋਊਗਾ। ਤੇ ਸਾਡੇ ਵਰਗੇ ਇੱਕ ਆਮ ਜਿਹੇ ਬੰਦੇ ਦੇ ਘਰ ਆਉਣਾ, ਇੱਕ ਆਮ ਜਿਹੇ ਛੋਟੇ ਜਿਹੇ ਘਰ ਦੇ ਵਿੱਚ ਆਉਣਾ ਤੇ ਸਾਡੇ ਲਈ ਬਹੁਤ ਵੱਡੀ ਗੱਲ ਆ। ਸੋ ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਬਦਲਾਅ ਲੈ ਕੇ ਆਏ। ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਭੈਣ ਜੀ ਦਾ ਆਏ ਇੱਥੇ ਤੇ ਵਰਕਰਾਂ ਨੂੰ ਹੱਲਾਸ਼ੇਰੀ ਦਿੱਤੀ ਆ। ਵਰਕਰਾਂ ਦੇ ਨਾਲ ਜਿਹੜੇ ਡਟ ਕੇ ਹਮੇਸ਼ਾ ਖੜਦੇ ਨੇ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀ ਇਹ ਟੀਮ ਜਿਹੜੀ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਤੇ ਪਾਰਟੀ ਦੇ ਨਾਲ ਹਮੇਸ਼ਾ ਡਟ ਕੇ ਖੜੀ ਰਹੇ। ਸੋ ਸਾਰਿਆਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਵੀ ਕਹਿੰਦਾ ਤੇ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।